ਡੀਜ਼ਲ ਦੇ ਨਾਲ ਭਰੀ ਹੋਈ ਟ੍ਰੇਨ ਦੇ ਨਾਲ ਹਾਦਸਾ ਵਾਪਰਿਆ ਹੈ, ਜਿਸ ਤੋਂ ਬਾਅਦ ਵੇਖਿਆ ਜਾ ਸਕਦਾ ਹੈ ਕਿਵੇਂ ਲੋਕ ਲੁੱਟ ਮਚਾਉਣ ਦੇ ਲਈ ਪਹੁੰਚ ਜਾਂਦੇ ਨੇ। ਜਿਸ ਦੇ ਹੱਥ ਜੋ ਆਉਂਦਾ ਹੈ, ਉਹ ਉਹੀ ਸਭ ਲੈ ਕੇ ਡੀਜ਼ਲ ਲੁੱਟਣ ਦੇ ਲਈ ਪਹੁੰਚ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਭਾਂਡੇ, ਕੈਨ, ਬੋਤਲਾਂ ਲੈ ਕੇ ਲੋਕ ਡੀਜ਼ਲ ਭਰਦੇ ਹੋਏ ਨਜ਼ਰ ਆ ਰਹੇ ਨੇ। ਔਰਤਾਂ ਡੀਜ਼ਲ ਭਰ ਕੇ ਜਾਂਦੀਆਂ ਹੋਈਆਂ ਵੇਖੀਆਂ ਜਾ ਸਕਦੀਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਮੱਧ ਪ੍ਰਦੇਸ਼ ਦੇ ਰਤਲਾਮ ਦੇ ਵਿੱਚ ਇੱਕ ਡੀਜ਼ਲ ਨਾਲ ਭਰੀ ਹੋਈ ਮਾਲ ਗੱਡੀ ਦੇ ਦੋ ਟੈਂਕਰ ਡਿਰੇਲ ਹੋ ਜਾਂਦੇ ਨੇ ਤੇ ਇਸ ਦਰਮਿਆਨ ਇੱਕ ਟੈਂਕਰ ਪਲਟ ਜਾਂਦਾ ਹੈ, ਤਾਂ ਜੋ ਡੀਜ਼ਲ ਹੁੰਦਾ ਹੈ ਉਹ ਨਾਲੀਆਂ ਦੇ ਵਿੱਚ ਵਹਿਣ ਲੱਗ ਪੈਂਦਾ ਹੈ। ਤਾਂ ਜਦੋਂ ਦੇਰ ਰਾਤ ਇਹ ਪੂਰਾ ਹਾਦਸਾ ਵਾਪਰਦਾ ਹੈ, ਤਾਂ ਸਵੇਰੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚ ਜਾਂਦੇ ਨੇ। ਉਹਨਾਂ ਦੇ ਵੱਲੋਂ ਡੀਜ਼ਲ ਦੀ ਲੁੱਟ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਆਲੇ ਦੁਆਲੇ ਦੇ ਲੋਕ ਇਕੱਠੇ ਹੋ ਜਾਂਦੇ ਨੇ। ਇਸ ਦਰਮਿਆਨ ਡੀਜ਼ਲ ਲੁੱਟਣ ਵਾਲਿਆਂ ਦੀ ਭੀੜ ਲੱਗ ਜਾਂਦੀ ਹੈ। ਬਾਲਟੀਆਂ, ਭਾਂਡੇ, ਕੈਨ ਲੈ ਕੇ ਲੋਕ ਪਹੁੰਚਦੇ ਨੇ। ਲੋਕ ਨਾਲੀਆਂ ਦੇ ਵਿੱਚ ਬਹਿ ਰਹੇ ਡੀਜ਼ਲ ਨੂੰ ਭਰਦੇ ਹੋਏ ਵੇਖੇ ਜਾ ਸਕਦੇ ਨੇ। ਤਾਂ ਡੀਜ਼ਲ ਟ੍ਰੇਨ ਦੇ ਪਲਟਣ ਦੀ ਖਬਰ ਸੁਣ ਕੇ ਬੱਚੇ, ਬਜ਼ੁਰਗ ਸਭ ਇੱਥੇ ਪਹੁੰਚ ਜਾਂਦੇ ਨੇ। ਪ੍ਰਸ਼ਾਸਨ ਵੀ ਦੰਗ ਰਹਿ ਜਾਂਦਾ ਕਿ ਲੋਕ ਕਿਸ ਤਰੀਕੇ ਦੇ ਨਾਲ ਡੀਜ਼ਲ ਲੁੱਟ ਰਹੇ ਨੇ। ਦੱਸਦੀ ਕਿ ਅਕਸਰ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਜਿੱਥੇ ਅਜਿਹੇ ਹਾਦਸੇ ਜਦੋਂ ਵਾਪਰਦੇ ਨੇ ਤਾਂ ਲੋਕ ਲੁੱਟ ਮਚਾਉਣੀ ਸ਼ੁਰੂ ਕਰ ਦਿੰਦੇ ਨੇ। ਇਸ ਤੋਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਸੇਬਾਂ ਦੇ ਨਾਲ ਭਰਿਆ ਹੋਇਆ ਟਰੱਕ ਪਲਟਿਆ ਸੀ, ਤਾਂ ਉਸ ਵੇਲੇ ਵੀ ਲੋਕਾਂ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ ਸੀ ਤੇ ਹੁਣ ਜਦੋਂ ਰਤਲਾਮ ਦੇ ਵਿੱਚ ਡੀਜ਼ਲ ਨਾਲ ਭਰੀ ਹੋਈ ਟ੍ਰੇਨ ਨਾਲ ਹਾਦਸਾ ਵਾਪਰਦਾ ਹੈ, ਤਾਂ ਇਸ ਦਰਮਿਆਨ ਵੀ ਲੋਕ ਅਜਿਹੀ ਹਰਕਤ ਕਰਦੇ ਹੋਏ ਨਜ਼ਰ ਆ ਰਹੇ ਨੇ। ਘਰ ਤੋਂ ਭਾਂਡੇ ਡੀਜ਼ਲ ਭਰਨ ਦੇ ਲਈ ਲੈ ਕੇ ਆਉਂਦੇ ਨੇ ਅਤੇ ਇਸ ਤੋਂ ਇਲਾਵਾ ਇਹਨਾਂ ਲੋਕਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ ਕਿ ਜੇਕਰ ਅੱਗ ਲੱਗ ਜੇ ਤਾਂ ਕਿੰਨਾ ਵੱਡਾ ਹਾਦਸਾ ਵਾਪਰ ਸਕਦਾ ਹੈ। ਤਾਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਇਹਨਾਂ ਲੋਕਾਂ ਦੇ ਵੱਲੋਂ ਡੀਜ਼ਲ ਦੀ ਲੁੱਟ ਕੀਤੀ ਜਾ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।